ਤਿਬੜੀ ਆਰਮੀ ਕੈਂਟ ਵਿੱਚ ਤਾਇਨਾਤ ਹਵਲਦਾਰ ਨੂੰ ਬਟਾਲਾ ਪੁਲਿਸ ਵੱਲੋਂ ਸਾਥੀਆਂ ਸਮੇਤ ਬੈਂਕਾਂ ਦੇ ਏਟੀਐਮ ਕੱਟਣ ਦੀ ਕੋਸ਼ਿਸ਼ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਬਟਾਲਾ ਪੁਲਿਸ ਨੇ ਇਹਨਾਂ ਵੱਲੋਂ ਹੁਣ ਤੱਕ ਦੋ ਏਟੀਐਮ ਕੱਟਣ ਦੀ ਕੋਸ਼ਿਸ਼ ਕਰਨ ਦਾ ਖੁਲਾਸਾ ਕੀਤਾ ਹੈ। ਐਸਪੀਡੀ ਗੁਰਪ੍ਰੀਤ ਸਿੰਘ ਸਹੋਤਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਗੁਰਦਾਸਪੁਰ ਦੇ ਤਿਬੜੀ ਕੈਂਟ ਵਿੱਚ ਚੌਦਾਂ ਜਾਟ ਰੈਜੀਮੈਂਟ ਵਿੱਚ ਤਾਇਨਾਤ ਫੌਜੀ ਹੌਲਦਾਰ ਪ੍ਰਵੀਨ ਕੁਮਾਰ ਨੇ ਆਪਣੇ ਦੋ ਸਾਥੀਆਂ ਹੀਰਾ ਮਸੀਹ, ਜੋ ਤਿਬੜੀ ਕੈਂਟ ਵੀ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਹੈ ਤੇ ਉਸ ਕੋਲ ਅੰਦਰ ਜਾਣ ਦਾ ਪਾਸ ਵੀ ਹੈ, ਅਤੇ ਦੋਵੇਂ ਵਾਸੀ ਸੋਰੀਆ ਬਾਂਗਰ ਥਾਣਾ ਕਾਹਨੂਵਾਲ ਨਾਲ ਮਿਲ ਕੇ ਹੁਣ ਤੱਕ ਦੋ ਏਟੀਐਮ ਲੁੱਟਣ ਦੀ ਕੋਸ਼ਿਸ਼ ਕਰ ਚੁੱਕੇ ਨੇ। ਇਹਨਾਂ ਵੱਲੋਂ ਛੇ ਜਨਵਰੀ ਨੂੰ ਬਟਾਲਾ ਦੇ ਪਿੰਡ ਡੇਰੀਵਾਲ ਦਰੋਗਾ ਵਿੱਚ ਐਸਬੀਆਈ ਦੇ ਏਟੀਐਮ ਨੂੰ ਗੈਸ ਕਟਰ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਦਕਿ ਸੱਤ ਜਨਵਰੀ ਦੀ ਰਾਤ ਨੂੰ ਹੀ ਦੀਨਾਨਗਰ ਦੇ ਪਿੰਡ ਪਟੋਆ ਵਿੱਚ ਪੀਐਨਬੀ ਦਾ ਏਟੀਐਮ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਕੋਲੋਂ ਗੈਸ ਸਿਲੰਡਰ, ਕਟਰ ਅਤੇ ਇੱਕ ਬਾਈਕ ਬਰਾਮਦ ਕੀਤੀ ਗਈ ਹੈ। ਪੁਲਿਸ ਅਨੁਸਾਰ ਮੁਲਜ਼ਮਾਂ ਨੇ YouTube ਦੇਖ ਕੇ ਏਟੀਐਮ ਕੱਟਣ ਦੀ ਜਾਣਕਾਰੀ ਹਾਸਲ ਕੀਤੀ ਹੈ ਅਤੇ ਫਿਰ ਗੈਸ ਸਿਲੰਡਰ ਅਤੇ ਕਟਰ ਆਨਲਾਈਨ ਮੰਗਵਾਏ ਅਤੇ ਤਿੰਨਾਂ ਨੇ ਮਿਲ ਕੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਦੋਨਾਂ ਵਿੱਚ ਇਹ ਨਾਕਾਮ ਰਹੇ।
ਜੀ, ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਡਿਸਟ੍ਰਿਕਟ ਗੁਰਦਾਸਪੁਰ ਦੇ ਅੰਡਰ ਅ, ਬਟਾਲਾ ਜ਼ਿਲ੍ਹਾ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਅ, ਦੋ ਅਟੈਂਪਟਸ ਹੋਈਆਂ ਸੀਗੀਆਂ S B I bank the A T M ਦੇ ਉੱਤੇ ਤੇ P N B bank ਦੇ A T M ਦੇ ਉੱਤੇ। ਇਹ ਰਾਤ ਨੂੰ ਅ, ਜਿਹੜਾ ਸਾਡੇ ਛੇ ਤਰੀਕ ਦੀ ਰਾਤ ਨੂੰ ਡੇਰੀਵਾਲ ਅੱਡੇ ਦੇ ਉੱਤੇ ਪੀ ਐਸ ਸੇਖਵਾਂ ਦੇ ਵਿੱਚ ਇਹਨਾਂ ਨੇ S B I ਦਾ ਇੱਕ A T M ਸੀਗਾ, ਉਹਨੂੰ ਸ਼ਟਰ ਤੋੜ ਕੇ ਅ, ਗੈਸ ਕਟਰ ਦੇ ਨਾਲ A T M ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ। ਉਹਦੇ ਵਿੱਚ ਅਸੀਂ ਪਰਚਾ ਦਰਜ ਕੀਤਾ ਸੀਗਾ ਐਫ ਆਈ ਆਰ ਨੰਬਰ ਦੋ ਛੇ ਇੱਕ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਚਾਰ, ਤਿੰਨ ਸੌ ਪੰਜ, ਤਿੰਨ ਸੌ ਚੌਵੀ ਚਾਰ, ਬਾਹਠ B N S P S Sekhwan. And ਇਸ ਤੋਂ ਦੋ ਦਿਨ ਬਾਅਦ ਹੀ ਇੱਕ ਹੋਰ ਅਟੈਂਪਟ ਹੋਈ ਪੀ ਐਸ ਦੀਨਾਨਗਰ ਦੇ ਵਿੱਚ, ਅੱਡਾ ਇਹ ਹੈਗਾ ਬਟੋਆ, ਜਿਹਦੇ ਵਿੱਚ ਪੀ ਐਨ ਬੀ ਬੈਂਕ ਦਾ A T M ਸੀਗਾ। ਉੱਥੇ ਵੀ ਉਹਨਾਂ ਨੇ ਸਿਮਿਲਰ ਅਟੈਂਪਟ ਕੀਤੀ, ਗੈਸ ਕਟਰ ਦੇ ਨਾਲ ਪਹਿਲਾਂ ਸ਼ਟਰ ਤੋੜਿਆ ਤੇ ਉਸ ਤੋਂ ਬਾਅਦ A T M ਨੂੰ ਤੋੜ ਕੇ ਉਹਦੇ ਵਿੱਚੋਂ ਅ, ਜਿਹੜੀ ਲੂਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਤੇ ਇਹਨੂੰ ਬੜੇ ਹੀ ਅ, ਸੰਜੀਦਗੀ ਨਾਲ ਦੇਖਦੇ ਹੋਏ ਮਾਣਯੋਗ ਐਸਐਸਪੀ ਬਟਾਲਾ ਅ, ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਨੇ ਡੀਐਸਪੀ ਸਿਟੀ ਤੇ ਡੀਐਸਪੀ ਡੀ ਰਿਪੂ ਤਪਨ ਜੀ, ਉਹਨਾਂ ਦੇ ਅੰਡਰ ਜਿਹੜੀਆਂ ਟੀਮਸ ਦਾ ਗਠਨ ਕੀਤਾ। ਐਸਐਚਓ ਸੇਖਵਾਂ ਅਤੇ ਇੰਚਾਰਜ ਸੀਆਈਏ ਸੁਖਰਾਜ ਸਿੰਘ, ਇਹਨਾਂ ਨੇ ਇਸ ਟੀਮਸ ਨੂੰ ਹੀ ਹੈੱਡ ਕੀਤਾ ਤੇ ਅਸੀਂ ਇਹ ਜਿਹੜੇ ਦੋ ਇਨਸੀਡੈਂਟ ਸੀਗੇ, ਇਹਨਾਂ ਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ। ਚਾਰ ਦਿਨਾਂ ਦੇ ਅੰਦਰ ਅੰਦਰ ਹੀ ਅਸੀਂ ਇਹਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਨੇ ਅਰੈਸਟ ਕੀਤੇ ਗਏ ਨੇ। ਇਹ ਤਿੰਨ ਦੋਸ਼ੀ ਜਿਹੜੇ ਨੇ, ਇਹਨਾਂ ਦਾ ਨਾਮ ਹੈ ਹੀਰਾ ਮਸੀਹ ਪੁੱਤਰ ਜੋਰਾ ਮਸੀਹ, ਗੋਲਡੀ ਪੁੱਤਰ ਰੂਪਲਾਲ, ਜਿਹੜੇ ਕਿ ਸੋਰੀਆਂ ਬਾਂਗਰ ਪੀਐਸ ਕਾਹਨੂੰਵਾਨ ਦੇ ਰਹਿਣ ਵਾਲੇ ਨੇ, ਤੇ ਇਹਨਾਂ ਦੇ ਨਾਲ ਇੱਕ ਜਿਹੜਾ ਦੋਸ਼ੀ ਹੈ ਉਹ ਫੌਜ ਵਿੱਚ ਕੰਮ ਕਰਦਾ ਹੈ, ਹੌਲਦਾਰ ਪ੍ਰਵੀਨ ਕੁਮਾਰ ਪੁੱਤਰ ਸੂਬ ਕਰਮ, ਵਾਸੀ ਗਰੋਟਾ, ਤਹਿਸੀਲ ਪਾਲਵਲ, ਜ਼ਿਲ੍ਹਾ ਹੋਡਲ, ਹਰਿਆਣੇ ਦਾ, ਜੋ ਕਿ ਇੱਥੇ ਪੋਸਟਡ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ। ਸੋ ਇਹ ਅ, ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜਾ ਗੈਸ ਕਟਰ ਹੈ, ਸਿਲੰਡਰ ਹੈ, ਉਹ ਵੀ ਰਿਕਵਰ ਕੀਤਾ ਗਿਆ, ਨਾਲ ਮੋਟਰਸਾਈਕਲ ਜਿਹੜਾ ਹੈ ਉਹ ਵੀ ਰਿਕਵਰ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਅੱਗੇ ਤਫਤੀਸ਼ ਨੂੰ ਵਧਾਇਆ ਜਾਏਗਾ।
ਸਰ, ਇਹਨਾਂ ਦਾ ਕਨੈਕਸ਼ਨ ਕਿਸ ਤਰ੍ਹਾਂ ਬਣਿਆ ਤੇ ਕਿੱਦਾਂ?
ਜਿਹੜਾ ਇਹ ਅ, ਫੌਜੀ ਹੈ, ਇਹ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਦੋਸ਼ੀ ਹੈ ਹੀਰਾ ਮਸੀਹ, ਇਹ ਇਹ ਵੀ ਅ, ਉਹਦੇ ਵਿੱਚ ਤਿਬੜੀ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀਗਾ, ਐਜ਼ ਅ ਉੱਥੇ ਭਾਂਡੇ ਮਾਂਜਣ ਦੀ ਜੋ ਇਹਦੀ ਡਿਊਟੀ ਸੀਗੀ, ਤੇ ਇਹਦੇ ਕੋਲ ਗੇਟ ਪਾਸ ਵੀ ਸੀਗਾ ਕੈਂਟ ਦਾ। ਇਹ ਉਸੇ ਜਿਹੜਾ ਵਿਸਿਨਿਟੀ ਦੇ ਵਿੱਚ, ਸੇਮ ਵਿਸਿਨਿਟੀ ਦੇ ਹੋਣ ਦੇ ਵਿੱਚ ਇਹਨਾਂ ਦਾ ਤਾਲਮੇਲ ਹੋਇਆ ਤੇ ਇਹਨਾਂ ਨੇ ਇਹ ਪਲਾਨ ਬਣਾਇਆ। ਜੀ, ਇੱਥੇ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਮਜੀਦ ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਏਟੀਐਮ ਤੋੜਨ ਦੀ ਜਿਹੜੀ ਟ੍ਰੇਨਿੰਗ ਹੈ, ਇਹ YouTube ਤੋਂ ਹਾਸਲ ਕੀਤੀ ਤੇ ਇਹਨਾਂ ਨੇ ਜਿਹੜੇ ਇਹ ਇਕਵਿਪਮੈਂਟ ਹੈ, ਇਹ ਵੀ ਆਨਲਾਈਨ ਮੰਗਾਏ ਹੈ। ਮੁਸ਼ੱਕਤ ਤੇ ਨਹੀਂ ਵਰਡ ਅਸੀਂ ਯੂਜ਼ ਕਰਾਂਗੇ, ਬਟ ਇੱਕ ਸਟੈਂਡਰਡ ਜਿਹੜਾ ਆਪਰੇਟਿੰਗ ਪ੍ਰੋਸੀਜਰ ਸੀਗਾ, ਜਦੋਂ ਸਾਡਾ ਇਹ ਬੰਦਾ, ਅਸੀਂ ਪਹਿਲਾਂ ਦੋ ਬੰਦੇ ਅਰੈਸਟ ਕੀਤੇ, ਉਹਨਾਂ ਨੇ ਦੱਸਿਆ ਕਿ ਸਾਡਾ ਤੀਜਾ ਸਾਥੀ ਜਿਹੜਾ ਉਹ ਫੌਜ ਦੇ ਵਿੱਚ ਤਿਬੜੀ ਕੈਂਟ ਵਿੱਚ ਪੋਸਟਡ ਹੈ। ਸੋ ਅਸੀਂ ਆਰਮੀ ਦੇ ਜਿਹੜੇ ਸੀਨੀਅਰ ਅਫੀਸ਼ੀਅਲਸ ਨੇ, ਅ, ਰਾਹੀਂ ਐਸਐਸਪੀ ਸਾਹਿਬ, ਉਹਨਾਂ ਨੇ ਉਹਨਾਂ ਨਾਲ ਤਾਲਮੇਲ ਕੀਤਾ ਤੇ ਉਹਨਾਂ ਨੂੰ ਪ੍ਰੋਸੀਜਰ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਉਹਦਾ ਵਾਰੰਟ ਜਿਹੜਾ ਹਾਸਲ ਕਰਦੇ ਹੋਏ ਉਹਨੂੰ ਉਹਨਾਂ ਨੇ ਸਾਨੂੰ ਇਹ ਹੈਂਡਓਵਰ ਕੀਤਾ। ਸੋ ਮੁਸ਼ੱਕਤ ਨਹੀਂ, ਬਟ ਇੱਕ ਪ੍ਰੋਸੀਜਰ ਜਿਹੜਾ ਉਹ ਲੀਗਲੀ ਸਾਰਾ ਫੋਲੋ ਕੀਤਾ ਗਿਆ।